5 star reverse PTO। ਇਹ ਕਿੰਨੇ ਮਾਡਲ ਆ?
21 ਮਾਡਲ ਆ।
21 model, 3 speed, double pump, double distributor, 555 DI deluxe model ਆ।
ਹਾਂਜੀ।
ਠੀਕ ਹੈ ਜੀ, 52 HP। Model ਕਿੰਨਾ ਜੀ ਇਹ?
ਮਾਡਲ 2018, ਬਠਿੰਡਾ ਨੰਬਰ ਆ।
ਕੋਕਾ ਪੀਸ ਸਵਰਾਜ 855, 5 ਸਟਾਰ, ਸਾਈਡ ਗੇਅਰ। ਇਹ ਮਗਰਾੜ ਮਗਰੂੜ ਦੇਖੋ ਸਭ ਤੋਂ ਪਹਿਲਾਂ ਤਾਂ ਕਿੰਨੇ ਚਿੱਟੇ ਦੁੱਧ ਵਰਗੇ ਚਮਕਦੇ ਆ।
ਜਮਾ ਨਵਾਂ ਰਿਮ ਰੁਮ ਦਿਖਾ ਦੇ ਜਮਾ।
ਰਿਮ ਰੁਮ ਵੀ ਜਮਾ ਸਿਰੇ ਲਾਏ ਪਿਆ, ਪੂਰੇ ਚਿੱਟੇ ਦੁੱਧ ਵਰਗੇ ਚਮਕਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਹਾਂ Talwandi Sabo Tractor Mandi ਤੇ। ਬਹੁਤ ਆ ਮੰਡੀ ਭਰੀ ਹੋਈ ਆ। ਬਾਈ ਘਾਕਣੀ ਆਪਣੇ ਨਾਲ ਆ, ਸਾਰੀ ਆਈ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਜੀ?
ਠੀਕ ਠਾਕ ਜੀ, ਵਧੀਆ, ਤੁਸੀਂ ਸੁਣਾਓ?
ਸਭ ਤੋਂ ਪਹਿਲਾਂ ਆਪਣੀ ਲੋਕੇਸ਼ਨ ਦੱਸ ਦਿਓ, ਮੰਡੀ 'ਚ ਕੈ ਨੰਬਰ ਪਲਾਟ ਆ ਜੀ?
ਮੰਡੀ 'ਚ ਆਪਣਾ 3 ਨੰਬਰ ਪਲਾਟ ਆ ਮੌੜ ਰੋਡ ਤੇ।
ਠੀਕ ਆ ਜੀ।
ਮੌੜ ਰੋਡ ਤੇ 3 ਨੰਬਰ ਪਲਾਟ।
ਠੀਕ ਆ ਬਾਈ, ਤੇ ਟਰੈਕਟਰ ਜਿਹੜੇ ਹੋਣਗੇ ਟੌਪ ਮਾਡਲ ਹੀ ਹੋਣਗੇ?
ਟਰੈਕਟਰ ਟੌਪ ਮਾਡਲ ਹੀ ਹੈ।
ਠੀਕ ਆ ਜੀ, ਤੇ ਕਿੰਨੇ ਕ ਟਰੈਕਟਰ ਅਵੇਲੇਬਲ ਹੁੰਦੇ ਆਪਣੇ ਕੋਲੇ?
ਟਰੈਕਟਰ 12 13 ਜੀ ਆਪਣੇ ਕੋਲੇ ਅੱਜ ਇੱਥੇ ਮੰਡੀ ਤੇ ਲਾਈ।
ਠੀਕ ਆ ਜੀ, ਸਵਰਾਜ ਦਾ ਟਰੈਕਟਰਾਂ ਜ਼ਿਆਦਾ ਕੰਮ ਆਣਾ ਬਾਈ?
ਹਾਂ, ਸਵਰਾਜ ਦਾ ਜ਼ਿਆਦਾ।
ਸਵਰਾਜ ਦਾ ਕੋਈ ਮਰਜ਼ੀ ਟਰੈਕਟਰ ਲੈ ਲਿਓ ਬਾਈ ਤੋਂ। ਦਿਖਾਉਣੇ ਆ ਸਵਰਾਜ 855, ਟੌਪ ਮਾਡਲ ਆ, 3 ਸਪੀਡ ਆ ਜੀ?
ਨਾ ਜੀ, 2 ਸਪੀਡ, 2019 ਮਾਡਲ।
ਠੀਕ ਹੈ ਜੀ, 2 ਸਪੀਡ ਆ, 2019 ਮਾਡਲ ਆ, 4 ਸਟਾਰ।
ਹਾਂਜੀ।
4 ਸਟਾਰ ਆ। ਟਾਇਰਾਂ ਦੀ ਜੇ ਗੱਲ ਕਰੀਏ ਜੀ?
ਟਾਇਰ ਜੀ 15 ਵਾਲੇ ਨਵੇਂ ਆ।
15 ਵਾਲੇ।
97 ਪੈਸੇ।
ਇਹ 15 ਵਾਲੇ ਟਾਇਰ ਕੋਈ ਘੱਟ ਕਿਉਂ ਹੁੰਦੇ ਆ ਕਿ ਮਹਿੰਗੇ ਹੁੰਦੇ ਆ?
ਮਹਿੰਗੇ ਹੁੰਦੇ ਆ ਜੀ।
15 ਵਾਲੇ ਟਾਇਰ ਬਹੁਤ ਘੱਟ ਟਰੈਕਟਰਾਂ ਨੇ ਦੇਖਿਆ ਮੈਂ।
ਇਹ 52,000 ਦੀ ਜੋੜੀ ਹੈ ਜੀ ਇਹਦੀ।
52,000 ਦੀ।
ਅਗਲੇ ਟਾਇਰ ਨਾਲ ਦੇ ਆ।
ਠੀਕ ਹੈ ਜੀ, ਅਗਲੇ ਟਾਇਰ
31 ਮਾਨਸਾ ਦਾ ਨੰਬਰ ਆ।
PB 31 Mansa ਦਾ ਨੰਬਰ, ਰਿਵਰਸ PTO 4 star ਚ।
ਹਾਂਜੀ।
ਤੇ ਘੰਟੇ ਕਿੰਨੇ ਕੁ ਚੱਲਿਆ ਹੋਊ ਇਹ?
1000 ਕੁ ਘੰਟੇ ਲਗਭਗ ਚੱਲੇ, 1000 1500 ਦੇ ਲਗਭਗ ਚੱਲੇ।
ਠੀਕ ਆ, 1000 ਤੋਂ ਲੈ ਕੇ 1500 ਦੇ ਵਿੱਚ ਵਿੱਚ। ਤੇ ਇਹ ਹੈਗਾ ਸੈਂਟਰ ਗੇਅਰ ਚ।
ਹਾਂਜੀ।
4 ਸਟਾਰ।
ਹਾਂਜੀ।
ਬੈਕ ਵਾਲੇ ਟਾਇਰ ਜੀ?
ਬੈਕ ਵਾਲੇ ਟਾਇਰ 15 ਵਾਲੇ ਦੱਸਤੇ ਹੀ ਤੁਹਾਨੂੰ ਨਵੇਂ ਆ।
ਠੀਕ ਆ, ਇਹਦੇ ਬਿੱਲ ਬੁੱਲ ਮਿਲ ਜਾਣਗੇ?
ਬਿੱਲ ਮਿਲ ਜਾਣਗੇ।
ਠੀਕ ਆ ਜੀ, ਡਬਲ ਡਿਸਟ੍ਰੀਬਿਊਟਰ ਆ, ਡੰਡਾ ਫੱਟੀ ਤੁਹਾਨੂੰ ਨਾਲ ਦੀ ਮਿਲੂਗਾ, ਜਮਾ ਨਾਲ ਦਾ। ਤੇ ਕਿੰਨੇ ਮਾਡਲ ਆ ਜੀ ਇਹ?
2019 ਮਾਡਲ ਆ ਜੀ।
19 ਮਾਡਲ ਆ। ਤੇ ਕੀ ਡਿਮਾਂਡ ਕਰਦੇ ਇਹਦੀ ਜੀ?
ਡਿਮਾਂਡ ਇਹਦੀ ਹੈਗੀ ਆ ਜੀ 6,15,000 ਰੁਪਏ।
6,15,000 ਰੁਪਏ ਡਿਮਾਂਡ ਆ, ਤੇ ਮਾਣ ਤਾਣ ਜੀ?
ਮਾਣ ਤਾਣ ਫੁੱਲ ਕਰ ਦਿਆਂਗੇ।
ਕਰ ਦੋਗੇ 15,000 ਦਾ?
25,000 ਦਾ ਕਰ ਦਿਆਂਗੇ।
25,000 ਦਾ, ਠੀਕ ਹੈ ਜੀ, 25,000 ਦਾ ਡਿਸਕਾਊਂਟ ਹੋਊ ਜੀ।
ਹਾਂਜੀ।
ਅੱਗੇ ਆ ਗਿਆ ਜੀ 5 ਸਟਾਰ ਰਿਵਰਸ PTO। ਇਹ ਕਿੰਨੇ ਮਾਡਲ ਆ?
21 ਮਾਡਲ ਆ।
21 model, 3 speed, double pump, double distributor.
ਹਾਂਜੀ।
ਕਿੰਨੇ ਘੰਟੇ ਚੱਲਿਆ ਹੋਇਆ ਜੀ?
ਇਹ ਚੱਲਿਆ ਜੀ 1000 ਘੰਟਾ।
1000 ਘੰਟੇ ਦੇ ਲਗਭਗ ਚੱਲਿਆ। ਤੇ ਜਿਹੜੇ ਵੀਰ ਕਹਿੰਦੇ ਆ ਵੀ ਅਸੀਂ ਚੌਰਸ ਸੋਹ ਵਾਲਾ ਲੈਣਾ ਹਨਾ, ਉਹਨਾਂ ਵਾਸਤੇ ਸਪੈਸ਼ਲ ਆ ਇਹ।
ਨਵਾਂ ਟਰੈਕਟਰ ਹੈ ਜੀ।
ਹਾਂਜੀ।
ਨਾਲ ਦੇ ਟਾਇਰ 85 90 ਪੈਸੇ ਪਏ ਆ MRF ਦੇ।
85 90 ਪੈਸੇ, 16 ਦੇ ਬਾਈਕ ਵਾਲੇ ਜੀ?
16 ਦੇ ਟਾਇਰਾਂ ਚ ਆ ਜੀ।
16 ਦੇ ਟਾਇਰ ਆ, 85 90 ਪੈਸੇ ਨਾਲ ਦੇ ਟਾਇਰ ਆ।
ਹਾਂਜੀ, 3 ਸਪੀਡ ਆ, ਨੰਬਰ ਇਹਦਾ HR ਆ।
ਹਾਂਜੀ।
25 ਡੱਬਵਾਲੀ ਦਾ, ਹਰਿਆਣਾ NOC ਮਿਲ ਜੂਗੀ।
ਠੀਕ ਆ ਜੀ, NOC ਮਿਲ ਜੂ। ਰੰਗ ਪੇਂਟ ਦੀ ਜੇ ਗੱਲ ਕਰੀਏ ਜੀ?
ਰੰਗ ਪੇਂਟ ਸਾਰਾ ਓਰੀਜਨਲ ਆ ਜੀ।
ਜਮਾ ਓਰੀਜਨਲ ਆ, ਦੇਖੋ।
ਸਾਰਾ ਕੁਝ ਦਿਖਾ
ਮਗਰਾੜ ਮਗਰੂਟ ਐ ਚਿੱਟੇ ਦੁੱਧ ਵਰਗੇ ਲਿਸ਼ਕਦੇ ਆ।
ਮਗਰਾਟਾ ਮਗਰੂਟਾ।
ਅੰਦਰੋਂ ਰਿਮ ਰੁਮ ਵੀ ਐ ਪੂਰੇ ਸਾਫ਼ ਪਏ ਆ।
ਹਾਂਜੀ।
ਡੰਡਾ ਫੱਟੀ ਵੀ ਨਾਲ ਦੀ ਆ।
ਹਾਂਜੀ।
ਠੀਕ ਆ ਜੀ, double pump, double distributor, side gear ਚ ਆ। ਇਹ ਮਾਡਲ ਕਿੰਨੇ ਜੀ ਇਹ?
21 ਮਾਡਲ ਆ ਜੀ।
21 ਮਾਡਲ ਆ ਜੀ। ਡਿਮਾਂਡ ਦੀ ਗੱਲ ਕਰੀਏ ਜੀ?
7,35,000 ਰੁਪਏ ਡਿਮਾਂਡ ਆ।
ਇਹ ਚੋਂ ਮਾਣ ਤਾਣ ਜੀ?
35,000 ਕਰ ਦਿਆਂਗੇ।
ਇਹ ਚੋਂ 35,000 ਦਾ?
ਹਾਂਜੀ।
7 ਦਾ ਰਹਿ ਗਿਆ ਬਾਈ।
ਹਾਂਜੀ।
ਅੱਗੇ
ਇਹਦੇ ਚ ਇੱਕ ਹੋਰ ਵੀ ਖੂਬੀ ਆ, ਇਹਦਾ PTO gear ਆ ਜਿਹੜਾ।
ਹਾਂਜੀ।
ਆਹ ਤੁਹਾਨੂੰ ਦਿਖਾਵਾਂ।
ਆਹ ਤੁਹਾਨੂੰ ਦਿਖਾਉਣੇ ਆ।
ਹਾਂਜੀ, ਇਹਦਾ PTO gear ਆ ਜਿਹੜਾ 540 ਚੱਕਰ ਆ।
ਹਾਂਜੀ।
ਇਹ ਅੱਗੇ ਨੂੰ ਲੱਗਦਾ ਜੀ।
ਠੀਕ ਹੈ ਜੀ।
ਇੱਥੇ ਜੀ।
ਠੀਕ ਹੈ, ਠੀਕ ਹੈ।
ਆਮ ਜਿਹੜੇ 21 ਮਾਡਲ ਚ ਟਰੈਕਟਰ ਆਏ ਆ, 21 22 ਚ ਆਏ ਆ, ਉਹਨਾਂ ਦਾ PTO gear ਲੱਗਦਾ 540 ਪਿੱਛੇ ਨੂੰ।
ਠੀਕ ਹੈ। ਠੀਕ ਹੈ, ਇਹਦਾ ਮੂਹਰ ਨੂੰ ਲੱਗਦਾ।
ਇਹਦਾ ਮੂਹਰ ਨੂੰ ਲੱਗਦਾ, ਇਹਦੇ ਚ ਗੇਅਰ ਨਿਕਲਣ ਲੱਗ ਜਾਂਦਾ ਜੀ ਜਿਨ੍ਹਾਂ ਦੇ ਪਿੱਛੇ ਨੂੰ ਲੱਗਦਾ। ਇਹ ਚ ਗੇਅਰ ਨਿਕਲਣ ਦੀ ਸ਼ਿਕਾਇਤ ਹੈ ਨਹੀਂ ਜੀ।
ਜਮਾ ਨਹੀਂ ਹੈਗੀ।
ਹਾਂਜੀ।
ਠੀਕ ਹੈ ਜੀ, ਖੂਬੀ ਆ ਟਰੈਕਟਰ ਠੀਕ ਹੈ ਜੀ।
ਇਹ ਖੂਬੀ ਆ।
ਅੱਗੇ ਬਾਈ ਤੁਹਾਨੂੰ ਦਿਖਾਉਣੇ ਆ ਅਰਜਨ 555 DI deluxe model.
ਹਾਂਜੀ।
Non CRD?
Non CRD ਹੈ ਜੀ, 555।
ਸਾਈਡ ਗੇਅਰ ਚ।
ਸਾਈਡ ਗੇਅਰ ਚ, 52 HP ਵਾਲਾ ਜੀ।
ਠੀਕ ਹੈ ਜੀ, 52 HP। Model ਕਿੰਨਾ ਜੀ ਇਹ?
ਮਾਡਲ 2018, ਬਠਿੰਡਾ ਨੰਬਰ ਆ।
ਬਠਿੰਡਾ ਨੰਬਰ, 18 ਮਾਡਲ ਹੈ। ਜੇ ਟਾਇਰਾਂ ਦੀ ਗੱਲ ਕਰੀਏ?
ਟਾਇਰ ਅਪੋਲੋ ਦਾ ਚੌਕੜਾ ਹੈਗਾ ਜੀ 95 ਪੈਸੇ।
ਅਪੋਲੋ ਦਾ ਚੌਕੜਾ 95 ਪੈਸੇ, ਬਿੱਲ ਬੁੱਲ ਮਿਲ ਜਾਣਗੇ ਟਾਇਰਾਂ ਦੀ ਜੀ?
ਹਾਂ, ਬਿੱਲ ਮਿਲ ਜਾਣਗੇ। ਬਰਾਟ ਦੇ ਕੰਪਨੀ ਦੇ ਟਾਇਰ ਆ, ਇਹਦੇ ਚ ਕੱਟ ਫਾਲੇ ਫਾਲੇ ਦੀ ਵੀ ਗਾਰੰਟੀ ਆਉਂਦੀ ਹੈ।
ਮਹਿੰਗੇ ਠੀਕ ਹੈ ਜੀ।
ਹਾਂਜੀ।
ਤੇ ਬਾਕੀ ਫਰੰਟ ਵਾਲੇ ਟਾਇਰ ਮਹਿੰਗੇ ਆ, ਚਾਰ ਲਾਈਨਾਂ ਵਾਲੇ ਆ।
ਹਾਂਜੀ।
ਜੇ ਇਹਦੇ ਡਿਸਟ੍ਰੀਬਿਊਟਰ ਦੀ ਗੱਲ ਕਰੀਏ ਜੀ?
ਡਿਸਟ੍ਰੀਬਿਊਟਰ ਹੈ ਨਹੀਂ ਜੀ, ਇਹ ਸਿੰਗਲ ਡਿਸਟ੍ਰੀਬਿਊਟਰ ਹੀ ਆਇਆ।
ਠੀਕ ਆ ਜੀ।
ਹਾਂਜੀ।
ਸਾਈਡ ਗੇਅਰ ਚ ਆ।
ਸਾਈਡ
ਜੇ ਰੰਗ ਪੇਂਟ ਦੀ ਗੱਲ ਕਰੀਏ ਜੀ?
ਰੰਗ ਪੇਂਟ ਓਰੀਜਨਲ ਆ ਜੀ ਸਾਰਾ, ਫਸਟ ਪਾਰਟੀ ਹੈ।
ਠੀਕ ਹੈ ਜੀ। ਆਹ ਦੇਖੋ ਬਾਈ, ਚਾਰ ਲਾਈਨਾਂ ਵਾਲਾ ਇਹ ਫਰੰਟ ਵਾਲਾ ਟਾਇਰ ਆ, ਇਹ ਮਹਿੰਗਾ ਹੁੰਦਾ ਆਮ ਨਾਲੋਂ।
ਹਾਂਜੀ।
PB 3 Bathinda number ਆ। ਤੇ ਮਾਡਲ ਕਿੰਨੇ ਆ ਜੀ ਇਹ?
ਮਾਡਲ 18 ਜੀ।
18 ਮਾਡਲ ਆ। ਤੇ ਕੀ ਡਿਮਾਂਡ ਕਰਦੇ ਦੀ?
ਡਿਮਾਂਡ ਇਹਦੀ ਹੈਗੀ ਹੈ ਜੀ 4,95,000।
4,95,000 ਡਿਮਾਂਡ ਆ, ਤੇ ਇਹ ਚੋਂ ਮਾਣ ਤਾਣ ਜੀ?
ਮਾਣ ਤਾਣ ਕਰ ਦਿਆਂਗੇ, 4 ਲੱਖ ਦਾ ਲੋਨ ਵੀ ਹੋ ਜਾਊਗਾ ਤੇ।
4 ਲੱਖ ਦਾ ਲੋਨ ਹੋ ਜੂ।
ਹਾਂਜੀ, ਉਹ 70,000 ਰੁਪਏ।
70,000।
ਹਾਂਜੀ।
ਠੀਕ ਆ ਜੀ।
ਕੋਈ ਫਾਈਲ ਫੂਲ ਖਰਚੇ ਲੱਗ ਜਾਂਦੇ ਆ ਹੋਰ।
ਠੀਕ ਆ ਜੀ, 70,000 ਰੁਪਏ ਲਿਆਓ ਤੇ ਅਰਜਨ ਟਰੈਕਟਰ ਦੇ ਮਾਲਕ ਬਣ ਜਾਓ।
ਹਾਂਜੀ।
ਅੱਗੇ ਆ ਗਿਆ ਜੀ ਸਵਰਾਜ 855, 4 ਸਟਾਰ, ਰਿਵਰਸ PTO।
12 model ਜੀ।
12 ਮਾਡਲ। ਤੇ ਦੇਖੋ ਰੰਗ ਪੇਂਟ ਦਾ ਕਿੰਨਾ ਸਾਫ਼ ਆ ਟਰੈਕਟਰ, ਦੇਖਣ ਨੂੰ ਨਹੀਂ ਲੱਗਦਾ ਵੀ 12 ਮਾਡਲ ਹੋਊ। ਸੈਂਟਰ ਗੇਅਰ ਚ, ਪਾਵਰ ਸਟੀਅਰਿੰਗ, ਰਿਵਰਸ PTO।
ਹਾਂਜੀ, ਅਗਲੇ ਟਾਇਰ ਰੇਡੀਅਲ ਆ ਜੀ।
ਫਰੰਟ ਵਾਲੇ ਰੇਡੀਅਲ ਟਾਇਰ ਨੇ ਤੇ ਬੈਕ ਵਾਲੇ ਟਾਇਰਾਂ 15 ਵਾਲੇ ਵੀ ਮਹਿੰਗੇ ਹੁੰਦੇ ਆ।
ਪਿਛਲੇ 15 ਵਾਲੇ ਆ ਜੀ ਇਹਦੇ ਵੀ। ਹਾਂਜੀ।
ਵੇਟ ਬੂਟ ਵੀ ਲੋਹੇ ਦੇ ਕਿ ਰਬੜ ਦੇ ਜੀ?
ਰਬੜ ਦੇ ਆ ਜੀ ਵੇਟ।
ਵੇਟ ਰਬੜ ਦੇ। ਬਾਈ ਨੇ ਪਹਿਲੇ ਦੱਸਤਾ, ਰਬੜ ਦੇ ਵੇਟ ਆ, ਗੱਪ ਨਹੀਂ ਮਾਰਦੇ।
ਪੰਜਾਬ ਨੰਬਰ ਆ।
ਪੰਜਾਬ ਨੰਬਰ ਆ, PB 10।
12 model ਆ।
12 ਮਾਡਲ ਆ, ਡਬਲ ਪੰਪ ਆ।
ਹਾਂ।
ਤੇ ਡਿਸਟ੍ਰੀਬਿਊਟਰ ਸਿੰਗਲ ਆ ਨਾ ਜੀ?
ਹਾਂਜੀ।
ਠੀਕ ਆ ਜੀ। ਤੇ ਜੇ ਆਪਾਂ ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੇਂਟ ਦਾ ਸਾਫ਼ ਆ ਜੀ ਫੁੱਲ।
ਪੂਰਾ ਓਰੀਜਨਲ ਆ ਜੀ?
ਹਾਂਜੀ, ਹਾਂਜੀ।
ਠੀਕ ਆ ਜੀ। ਤੇ ਡਿਮਾਂਡ ਕੀ ਕਰਦੇ ਹੋ ਇਹਦੀ ਜੀ?
ਇਹਦੀ 4,45,000 ਡਿਮਾਂਡ ਆ ਜੀ।
ਠੀਕ, ਮਾਣ ਤਾਣ ਜੀ?
ਮਾਣ ਤਾਣ ਕਰ ਦਿਆਂਗੇ।
ਠੀਕ ਹੈ ਜੀ। ਅੱਗੇ ਤੁਹਾਨੂੰ ਦਿਖਾਉਣਾ ਹੈ ਕੋਕਾ ਪੀਸ ਸਵਰਾਜ 855, 5 ਸਟਾਰ, ਸਾਈਡ ਗੇਅਰ। ਇਹ ਮਗਰਾੜ ਮਗਰੂੜ ਦੇਖੋ ਸਭ ਤੋਂ ਪਹਿਲਾਂ ਤਾਂ ਕਿੰਨੇ ਚਿੱਟੇ ਦੁੱਧ ਵਰਗੇ ਚਮਕਦੇ ਆ।
ਰਿਮ ਰੁਮ ਦਿਖਾ ਦੇ ਜਮਾ।
ਰਿਮ ਰੁਮ ਵੀ ਜਮਾ ਸਿਰੇ ਹੀ ਲਾਏ ਪਿਆ, ਪੂਰੇ ਚਿੱਟੇ ਦੁੱਧ ਵਰਗੇ ਚਮਕਦੇ ਆ, ਕਿਤੇ ਕੋਈ ਝਰੀਟ ਨਹੀਂ ਹੈਗੀ।
ਟਾਇਰ ਹੈਂ?
ਕਰਮ ਦੀ ਜ਼ਿੰਮੇਵਾਰੀ ਆ ਬਾਈ?
ਹਾਂ, ਗਾਰੰਟੀ ਹੈ ਜੀ।
ਠੀਕ ਹੈ।
ਟਾਇਰ ਵੀ ਵੇਖ ਲਓ, 95 97 ਪੈਸੇ ਪਏ।
ਠੀਕ ਹੈ ਜੀ, 95 97 ਪੈਸੇ, 16 ਵਾਲੇ ਟਾਇਰ ਆ ਗੁੱਡਈਅਰ ਦੇ।
ਹਾਂਜੀ।
ਤੇ ਫਾਈਬਰ ਵਾਲੀ ਹੁੱਡ ਲੱਗੀ ਨਾਲ ਹੀ ਮਿਲੂਗੀ, ਬਾਈ ਕਹਿੰਦਾ ਲਾਹੁੰਦੇ ਨਹੀਂ।
ਸਾਰਾ ਸਮਾਨ ਨਾਲ ਆ ਜੀ।
ਦੇਖੋ ਬਈ, ਕੰਪਨੀ ਦਾ ਤੁਹਾਨੂੰ ਡੰਡਾ ਫੱਟੀ ਡਬਲ ਮਿਲੂਗੀ। Double pump, double distributor, full top model ਆ, 3 ਸਪੀਡ।
ਹਾਂਜੀ, ਬਠਿੰਡਾ ਨੰਬਰ ਆ ਜੀ।
ਬਠਿੰਡਾ ਨੰਬਰ ਆ। ਜੇ ਘੰਟਿਆਂ ਦੀ ਗੱਲ ਕਰੀਏ, ਕਿੰਨੇ ਘੰਟੇ ਚੱਲਿਆ?
535 ਕੁ ਘੰਟੇ ਚੱਲਿਆ ਜੀ।
535 ਘੰਟੇ ਟਰੈਕਟਰ ਚੱਲਿਆ ਹੋਇਆ।
ਹਾਂਜੀ।
ਰੰਗ ਪੇਂਟ ਦੀ ਤਾਂ ਜ਼ਿੰਮੇਵਾਰੀ ਆ, ਬਾਈ ਕਹਿੰਦਾ ਲੋੜ ਹੀ ਨਹੀਂ ਤੁਹਾਨੂੰ ਕਿਸੇ ਪਾਸੇ ਝਾਕਣ ਦੀ। ਜਿਹੜੀ ਕੋਈ ਗੱਲਬਾਤ ਹੋਊ ਵਿੱਚੋਂ ਮਾੜੀ ਮੋਟੀ ਟੱਚਿੰਗ ਫਚਿੰਗ ਦੀ, ਉਹ ਦੱਸ ਕੇ ਦਊ ਬਾਈ।
ਹਾਂ, ਨਹੀਂ, ਟੱਚਿੰਗ ਹੈ ਹੀ ਨਹੀਂ ਜੀ।
ਇਹਦੀ, ਇਹ ਟਰੈਕਟਰ ਦੀ ਜਮਾਂ ਟੱਚਿੰਗ ਨਹੀਂ ਹੈਗੀ।
ਹਾਂਜੀ।
ਤੇ ਮਾਡਲ ਕਿੰਨੇ
ਨੰਬਰ ਵੀ ਇਹਦਾ 1955 ਜੀ, PB03 1955।
ਠੀਕ ਹੈ ਜੀ, 1955। ਤੇ ਇਹ ਕਿੰਨੇ ਮਾਡਲ ਸੀਗਾ ਇਹ?
ਇਹ 22 ਮਾਡਲ ਆ ਜੀ।
22 ਮਾਡਲ ਆ ਜੀ। ਇਹਦੀ ਡਿਮਾਂਡ ਦੀ ਗੱਲ?
23 ਦੀ ਹੈ ਇਹਦੀ ਜੀ।
23 ਦੀ ਕਾਪੀ ਆ।
ਹਾਂ।
ਠੀਕ ਆ ਜੀ। ਇਹ ਕੀ ਡਿਮਾਂਡ ਕਰਦੇ ਆ ਇਹਦੀ ਜੀ?
ਡਿਮਾਂਡ 7,85,000 ਰੁਪਈਆ ਜੀ।
7,85,000 ਦਾ ਡਿਮਾਂਡ ਆ ਜੀ।
ਹਾਂਜੀ।
ਤੇ ਮਾਣ ਤਾਣੇ ਚੋਂ ਜੀ?
25,000 ਕਰ ਦਿਆਂਗੇ ਜੀ।
25,000?
ਹਾਂਜੀ।
ਠੀਕ ਹੈ ਜੀ,
ਮੌਕੇ ਤੇ ਆਇਆ, ਤੁਹਾਡੀ ਵੀਡੀਓ ਵੇਖ ਕੇ ਆਇਆ, ਹੋਰ ਵੀ ਡਿਸਕਾਊਂਟ ਕਰ ਹਾਂਜੀ।
ਹੋਰ ਵੀ ਹੋ ਜੂ ਮੌਕੇ ਤੇ। ਠੀਕ ਹੈ ਜੀ। ਹਾਂਜੀ ਬਾਈ, ਐਡਰੈਸ ਦੀ ਜੇ ਆਪਾਂ ਗੱਲਬਾਤ ਕਰੀਏ, ਪਿੰਡ ਕਿਹੜਾ ਜੀ?
ਪਿੰਡ ਆਪਣਾ ਚੱਕ ਰੁਲਦੂ ਸਿੰਘ ਵਾਲਾ ਜੀ, ਜ਼ਿਲ੍ਹਾ ਬਠਿੰਡਾ।
ਠੀਕ ਆ ਜੀ। ਤੇ ਮੰਡੀ 'ਚ ਪਲਾਟ ਜੀ ਆਪਣਾ ਕੈ ਨੰਬਰ ਆ?
3 ਨੰਬਰ ਪਲਾਟ ਆ ਜੀ, ਮੌੜ ਰੋਡ ਤੇ।
ਠੀਕ ਆ ਜੀ। ਜੇ ਮੰਡੀ ਤੋਂ ਬਿਨਾਂ ਟਰੈਕਟਰ ਆਪਣੇ ਕਿੱਥੇ ਹੁੰਦੇ ਜੀ?
Talwandi Sabo ਹੀ ਹੁੰਦੇ।
ਟਰੈਕਟਰ ਦਿਖਾਵਾਂਗੇ, ਉਹਦਾ ਸਕਰੀਨਸ਼ਾਟ ਲੈ ਕੇ ਬਾਈ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਹੋ। ਤੇ ਲੋਨ ਦੀ ਜੇ ਗੱਲ ਕਰੀਏ ਜੀ?
ਲੋਨ ਕਰਵਾ ਦਿਆਂਗੇ ਜੀ।
ਲੋਨ ਵੀ ਹੋ ਜਾਊਗਾ, ਪੁਰਾਣਾ ਟਰੈਕਟਰ ਵੀ ਕੱਟਿਆ ਜਾਊ।
ਜਾਊਗਾ।
ਠੀਕ ਆ ਜੀ, ਤੇ ਆਪਣਾ ਨੰਬਰ ਬੋਲ ਦਿਓ ਜੀ।
ਫੋਨ ਨੰਬਰ ਹੈਗਾ 99887 45430।
ਠੀਕ ਆ ਜੀ। ਹਾਂਜੀ ਦੋਸਤੋ, ਵੀਡੀਓ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਜਿਹੜੇ ਵੀਰ ਚੈਨਲ ਤੇ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।
ਧੰਨਵਾਦ।